ਮੈਨੂੰ ਪੂਰਾ ਵਿਸ਼ਵਾਸ ਸੀ ਕਿਉਂਕਿ ਮੇਰੀ ਜ਼ਿੰਦਗੀ ਦਾ ਸ਼ਾਇਦ ਪਹਿਲਾ ਫਾਰ ਸੀ।
ਜੀ।
ਮੇਰੇ ਲਈ ਉਹ ਦੇਸੀ ਕੱਟਾ ਨਹੀਂ ਸੀ, ਮੇਰੇ ਲਈ ਤਾਂ ਐਂ ਲੱਗਦਾ ਬਫੋਰਸ ਗਨ ਹੈ ਉਹ।
ਠੀਕ ਹੈ।
ਕਿਉਂਕਿ ਮੈਨੂੰ ਇਸ ਗੱਲ ਦਾ ਪਤਾ ਸੀ ਕਿ ਉਹਨੂੰ ਹਿੱਟ ਕਰਨਾ ਗੋਲੀ ਨੇ ਕਰਨਾ। ਸੋ ਮੈਂ ਉਹਦਾ ਸਿਰ ਦਾ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਸੀ ਕਿਉਂਕਿ ਮੈਨੂੰ ਪਤਾ ਸੀ ਉਹਨੇ ਬੁਲਟ ਪ੍ਰੂਫ ਜੈਕਟ ਪਾਈ ਹੋਈ ਹੈ।
ਜੀ।
ਸੋ ਇਸ ਕਰਕੇ ਮੈਨੂੰ ਨਹੀਂ ਲੱਗਦਾ ਸੀਗਾ ਕਿ ਜੇਕਰ ਉਹ ਖੁਦ ਸੀਬੀਆਈ ਵਾਲੇ ਵੀ ਮੰਨ ਰਹੇ ਸੀ, ਇਨਵੈਸਟੀਗੇਸ਼ਨ ਆਫੀਸਰ, ਕਿ ਗੋਲੀ ਅਗਰ ਹਿੱਟ ਕਰ ਜਾਂਦੀ ਤਾਂ ਰਾਜੀਵ ਗਾਂਧੀ ਨੂੰ ਕੋਈ ਨਹੀਂ ਬਚਾ ਸਕਦਾ ਸੀ। ਮੈਂ ਬਿਲਕੁਲ ਪਰਮਾਤਮਾ ਦੇ ਭਰੋਸੇ ਗਿਆ ਸੀ ਕਿਉਂਕਿ ਬੰਦਿਆਂ ਨੇ ਮੈਨੂੰ ਕੋਈ ਹਥਿਆਰ ਨਹੀਂ ਦਿੱਤਾ, ਕਿਸੇ ਨੇ ਮੇਰੀ ਮਦਦ ਨਹੀਂ ਕੀਤੀ ਇਸ ਕੰਮ ਦੇ ਵਿੱਚ।
ਜੀ। ਜੀ।
ਸੋ ਮੈਂ ਸਮਝਦਾ ਮੈਂ ਪਰਮਾਤਮਾ ਦਾ ਓਟ ਆਸਰਾ ਲਿਆ ਸੀ ਤੇ ਇਹ ਪਰਮਾਤਮਾ ਦੀ ਹੀ ਕੋਈ ਐਂ ਲਾ ਲਓ ਵਿਧੀ ਸੀਗੀ ਕਿ ਉਸ ਬੰਦੇ ਨੂੰ ਮਾਰਨਾ ਨਹੀਂ ਸੀ, ਉਸ ਬੰਦੇ ਨੂੰ ਔਕਾਤ ਯਾਦ ਦਿਵਾਉਣੀ ਸੀ। ਉਸ ਬੰਦੇ ਨੂੰ ਪਰਮਾਤਮਾ ਨੇ ਵਿਧੀ ਮੇਰੇ ਰਾਹੀਂ ਸਿਰਫ ਇੰਨੀ ਕੁ ਬਣਾਉਣੀ ਸੀ ਕਿ ਉਹਨੂੰ ਇਹ ਚੇਤਾ ਕਰਵਾਉਣਾ ਸੀ ਕਿ ਰਾਜੀਵ ਗਾਂਧੀਆ, ਜੇ ਤੂੰ ਜਿਉਂਦਾ ਹੈ ਨਾ, ਤੇਰੇ ਕਮਾਂਡੋਆਂ ਕਰਕੇ ਨਹੀਂ, ਔਰ ਖੁਦ ਉਸਨੇ ਮੰਨਿਆ ਵੀ, ਤੂੰ ਇਸ ਕਰਕੇ ਜਿਉਂਦਾ ਹੈ ਕਿ ਸਿੱਖ ਤੈਨੂੰ ਮਾਰਨਾ ਨਹੀਂ ਚਾਹੁੰਦੇ। ਸਿੱਖਾਂ ਲਈ ਮਾਰਨਾ ਤੇਰੇ ਲਈ ਕੋਈ ਔਖਾ ਗੱਲ ਨਹੀਂ।